ਵੱਲੋਂ ਐਨਾ ਕੋ ਤੁਸੀਂ ਦੇਖ ਸਕਦੇ ਹੋ ਸਲੂਕ ਸਾਡੇ ਨਾਲ ਜਿਹੜਾ ਕੀਤਾ ਜਾ ਰਿਹਾ ਕਿੰਨਾ ਭਾਰੀ ਜਿਹੜਾ ਪੁਲਿਸ ਵੱਲ ਜਿਹੜਾ ਸਾਡੇ ਤੇ ਲਾਇਆ ਗਿਆ ਜਿਵੇਂ ਅਸੀਂ ਪਤਾ ਨਹੀਂ ਕਿੱਡਾ ਕੋ ਵੱਡਾ ਜੁਰਮ ਕਰਕੇ ਇੱਥੇ ਆਏ ਪਿਆ ਅੱਜ ਸਾਨੂੰ ਮੈਡੀਕਲ ਕਰਾਉਣ ਵਾਸਤੇ ਇੱਥੇ ਲਿਆਂਦਾ ਗਿਆ 2 ਦਿਨ ਹੋ ਗਏ ਸਾਨੂੰ ਘੱਗੇ ਥਾਣੇ ਦੇ ਵਿੱਚ ਰੱਖਿਆ ਗਿਆ ਸੀਗਾ ਤੇ ਅੱਜ ਸਾਡੇ ਘਰਦਿਆਂ ਨਾਲ ਕੋਈ ਗੱਲਬਾਤ ਨਹੀਂ ਹੋ ਰਹੀ ਸਾਰਾ ਕੁਝ ਸਾਡਾ ਜਮਾ ਕੀਤਾ ਹੋਇਆ ਸਾਡੇ ਪਿੱਛੇ ਫੈਮਿਲੀयां ਪਰੇਸ਼ਾਨ ਨੇ ਤੇ ਸਾਡੇ ਨਾਲ ਜਿਹੜਾ ਸਲੂਕ ਆ ਉਹ ਤੁਸੀਂ ਆਪ ਹੀ ਕਵਰ ਕੀਤਾ ਹੋਈਗਾ ਕੇਸਾਂ ਤੋਂ ਫੜ ਕੇ ਕਿਸੀ ਟਾ ਗਿਆ ਮੇਰੇ ਮੇਰੇ ਕੋਲ ਆ ਕੇਸ ਪਏ ਨੇ ਮੇਰੇ ਕੋਲ ਮੈਂ ਸਾਰੀਆਂ ਸਿੱਖ ਜਥੇ ਫੀਲ ਕਰਦਾ ਤੇ ਬੇਨਤੀ ਕਰਦਾ ਵੀ ਜਿਹੜੇ ਬੰਦੇ ਇਸ ਕਵਰੇਜ ਦੇ ਵਿੱਚ ਆਏ ਨੇ ਤੁਹਾਡੇ ਮਾਧਿਅਮ ਰਾਹੀਂ ਆਹ ਮੇਰੇ ਕੇਸ ਨੇ ਆਹ ਮੇਰੇ ਕੇਸ ਜਿਹੜੇ ਮੈਂ ਕੱਲ ਕੰਗਾ ਕੀਤਾ ਸੀ ਮੇਰੇ ਕੇਸ ਨਿਕਲੇਰੇ ਜਿਹੜੇ ਇਹਨਾਂ ਨੇ ਮੈਨੂੰ ਕੇਸਾਂ ਤੋਂ ਫੜ ਕੇ ਘਿਹਸਿਆ ਇਹਨਾਂ ਵੀ ਪੱਗ ਦੀ ਬੇਅਦਬੀ ਕੀਤੀ ਕਿਉਂਕਿ ਇਹਨਾਂ ਨੂੰ ਕੋਈ ਰਾਈਟ ਨਹੀਂਗਾ ਤੁਸੀਂ ਲੱਤਾਂ ਬਾਹਾਂ ਤੋਂ ਫੜ ਕੇ ਸਾਨੂੰ ਲੈ ਜਾਓ ਕੇਸ ਤੋਂ ਫੜ ਲਓ ਇੱਕ ਮੁਲਾਜ਼ਮ ਸੀਗਾ ਉਹਦੀ ਬਿਲਕੁਲ ਪਛਾਣ ਹੋ ਰਹੀ ਏ ਸਿਵਲ ਦੇ ਵਿੱਚ ਸੀਗਾ ਉਹਨੇ ਮੈਨੂੰ ਕੇਸਾਂ ਤੋਂ ਫੜ ਕੇ ਦੋ ਹੱਥਾਂ ਨਾਲ ਖਿੱਚ ਕੇ ਇੱਕ ਸੀਟ ਕੇ ਮੈਨੂੰ ਵੱਸ ਦੇ ਵਿੱਚ ਜਿਹੜੇ ਸਿੱਟਣ ਦੀ ਕੋਸ਼ਿਸ਼ ਕੀਤੀ ਇੰਨਾ ਜ਼ਿਆਦਾ ਤਸ਼ੱਦਦ ਸਾਡੇ ਨਾਲ ਕੀਤਾ ਵੀ ਅਸੀਂ ਕਿਹੜਾ ਕੋਈ ਉੱਥੇ ਕੋਈ ਕੋਈ ਉੱਥੇ ਅਸੀਂ ਆਪਾਂ ਗਲਤ ਕੰਮ ਕਰ ਰਹੇ ਸੀ ਜਿਹੜਾ ਸਾਡੇ ਨਾਲ ਅਤਵਾਦੀਆਂ ਵਾਲਾ سلوਕ ਕੀਤਾ ਜਾ ਰਿਹਾ ਹੈ ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ ਸਿੱਖ ਜਥੇਬੰਦੀਆਂ ਜਿੰਨੀਆਂ ਵੀ ਕੋਈ ਪੰਜਾਬ ਹਮੈਤੀ ਜਥੇਬੰਦੀਆਂ ਨੇ ਉਹਨਾਂ ਅੱਗੇ ਅਪੀਲ ਕਰਦੇ ਆਂ ਵੀ ਸਾਡਾ ਸਾਥ ਦਿਓ ਜੇ ਪੰਜਾਬ ਬਚਾਉਣਾ ਤਾਂ ਅੱਜ ਕੱਲ੍ਹ ਦਾਦੇ ਸਮੇਂ ਦੇ ਵਿੱਚ ਬਹੁਤ ਜਥੇਬੰਦੀਆਂ ਜਿਹੜੇ ਪੰਜਾਬ ਦੇ ਹੱਕ ਦੀ ਵਿੱਚ ਆਵਾਜ਼ ਬੁਲੰਦ ਕਰ ਰਹੇ ਨੇ ਤੇ ਅਸੀਂ ਵੀ ਉਸੇ ਰਾਹ ਦੇ ਤੁਰੇ ਸਾਂ ਕਿਉਂਕਿ ਪਹਿਲਾਂ ਸਾਡੀ ਲੜਾਈ ਸੀ ਸਾਡੀਆਂ ਮੰਗਾਂ ਨੂੰ ਲੈ ਕੇ ਸਾਡੀਆਂ ਪਰ ਜਿਹੜੀ ਇਹ ਸਾਡੀ ਲੜਾਈ ਸੀਗੀ ਇਹ ਵਿਭਾਗ ਬਚਾਉਣ ਦੀ ਲੜਾਈ ਸੀਗੀ ਸਰਕਾਰ ਦਿਨ ਪ੍ਰਤੀ ਦਿਨ ਵਿਭਾਗਾਂ ਨੂੰ ਜਿਹੜੀ ਖੁੱਡੇ ਲੈਣ ਲਾ ਕੇ ਉਹਨਾਂ ਨੂੰ ਜੰਦਰੇ ਲਾਉਣ ਵਾਲੇ ਪਾਸੇ ਲਾ ਜਾ ਰਹੀ ਹੈ ਵਿਭਾਗ ਬੰਦ ਕਰਨ ਜਾ ਰਹੀ ਹੈ ਪਿੱਛੇ ਜੇ ਤੁਸੀਂ ਆਪ ਵੀ ਦੇਖਿਆ ਹੋਣਾ ਕਿ ਆਰਟੀਓ ਦਫਤਰਾਂ ਨੂੰ ਜੰਦਰੇ ਲਾਏ ਗਏ ਨੇ ਵੀ ਆਰਟੀਓ ਦਫਤਰ ਬੰਦ ਕੀਤੇ ਜਾਣਗੇ ਜੇ ਵਿਭਾਗ ਬੰਦ ਹੋਣਗੇ ਤਾਂ ਲੋਕਾਂ ਦੀਆਂ ਨੌਕਰੀਆਂ ਤੇ ਹੱਕਾਂ ਤੇ ਡਾਕਾ ਆ ਅਸੀਂ ਅਪੀਲ ਕਰਦੇ ਹਾਂ ਸਾਰੇ ਲੋਕਾਂ ਨੂੰ ਪੰਜਾਬ ਦੇਆਂ ਨੂੰ ਜੇ ਪੰਜਾਬ ਬਚਾਉਣਾ ਹੈ ਤਾਂ ਆਵਾਜ਼ ਬੁਲੰਦ ਕਰਨੀ ਪੈਣੀ ਹੈ ਅਸੀਂ ਆਵਾਜ਼ ਬੁਲੰਦ ਕੀਤੀ ਤੇ ਆਵਾਜ਼ ਬੁਲੰਦ ਵਾਲਿਆਂ ਦੇ ਖਲਾਫ ਜਿਹੜਾ ਸਰਕਾਰ ਦਾ ਜਿਹੜਾ ਰੋਖਾ ਉਹ ਤੁਸੀਂ ਆਪ ਰੋਜ਼ਾਨਾ ਅੱਖੀਂ ਦੇਖ ਰਹੇ ਹੋ ਵੀ ਕੀ ਰੋਖਾ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਅਸੀਂ ਜੀ ਦਬਣ ਵਾਲੇ ਨਹੀਂ ਇਹ ਕੌਮ ਦਬਣ ਵਾਲੀ ਨਹੀਂ ਹਮੇਸ਼ਾ ਚੜ੍ਹਦੀ ਕਲਾ 'ਚ ਸਾਨੂੰ ਇਹਨਾਂ ਪਰਚਿਆਂ-ਪੁਰਚਿਆਂ ਦੀ ਪਰਵਾਹ ਨਹੀਂ ਨਾ ਸਾਡੇ ਬਜ਼ੁਰਗਾਂ ਨੇ ਪਰਵਾਹ ਕੀਤੀ ਨਾ ਸਾਡੇ ਯੋਧਿਆਂ ਨੇ ਪਰਵਾਹ ਕੀਤੀ ਤੇ ਨਾ ਅਸੀਂ ਜੋ ਅਸੀਂ ਪਰਵਾਹ ਕਰਦੇ ਹਾਂ ਬੋਲੇ